ਟੋਡੀ ਮਹਿਲਾ ਪੰਜਵਾਂ ਘਰ ਦੂਜਾ। ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਾਇਓ ਰੇ ਮਨ ਦੈ ਦਿਸ਼ ਧਾਇਓ, ਮਾਇਆ ਮਗਨ ਸੁਆਦ ਲੋਭ ਮੋਹਿਓ, ਤਿਨ ਪ੍ਰਭ ਆਪ ਭੁਲਾਇਓ। ਰਹਾਉ। ਹੇ ਮਨ, ਜੀਵ ਜਿਹੜਾ ਉਹ ਦਸੀਂ ਪਾਸੀਂ ਦੌੜਦਾ ਫਿਰਦਾ ਹੈ, ਮਾਇਆ ਦੇ ਸਵਾਦ ਵਿੱਚ ਮਸਤ ਰਹਿੰਦਾ ਹੈ, ਲੋਭ ਦੇ ਵਿੱਚ ਮੋਹਿਆ ਰਹਿੰਦਾ ਹੈ। ਪਰ ਪਤੇ ਦੀ ਗੱਲ ਇਹ ਹੈ ਕਿ ਜੀਵ ਦੇ ਵੀ ਵੱਸ ਦੀ ਗੱਲ ਨਹੀਂ। ਤਿਨ ਪ੍ਰਭ ਆਪ ਭੁਲਾਇਓ, ਉਸ ਪਰਮਾਤਮਾ ਨੇ ਖੁਦ ਜੀਵ ਨੂੰ ਇਹਨਾਂ ਰਾਹਾਂ ਤੇ ਤੋਰਿਆ ਹੋਇਆ, ਕੁਰਾਹੇ ਪਾ ਕੇ ਰੱਖਿਆ ਹੋਇਆ। ਕਹਿਣ ਤੋਂ ਭਾਵ ਹਰੇਕ ਜੀਵ ਦੀ ਜਿਹੜੀ ਵੀ ਅਕਲ ਹੈ, ਜਿੰਨੀ ਕੁ ਵੀ ਉਹਨੂੰ ਸਮਝ ਹੈ, ਉਹ ਓਨੀ ਕੁ ਹੈ ਜਿੰਨੀ ਪਰਮਾਤਮਾ ਨੇ ਉਹਨੂੰ ਬਖਸ਼ੀ ਹੈ, ਨਾ ਉਹਦੇ ਤੋਂ ਘੱਟ ਹੈ, ਨਾ ਉਹਦੇ ਤੋਂ ਜ਼ਿਆਦਾ ਹੈ। ਹਰ ਜੀਵ ਨੂੰ ਉਸ ਪਰਮਾਤਮਾ ਨੇ ਵੱਖਰੀ ਸਮਝ ਬਖਸ਼ੀ ਹੈ। ਜੇਕਰ ਕਿਸੇ ਨੂੰ ਚੰਗੇ ਰਸਤੇ ਤੇ ਤੁਰਨ ਦੀ ਅਕਲ ਬਖਸ਼ੀ ਹੈ ਤਾਂ ਉਹ ਵੀ ਪਰਮਾਤਮਾ ਨੇ ਬਖਸ਼ੀ ਹੈ। ਜੇਕਰ ਕਿਸੇ ਨੂੰ ਕੁਰਾਹੇ ਪਾ ਕੇ ਰੱਖਿਆ ਹੋਇਆ ਤਾਂ ਕੁਰਾਹੇ ਪੈਣ ਦੀ ਅਕਲ ਵੀ ਉਸੇ ਹੀ ਪਰਮਾਤਮਾ ਨੇ ਬਖਸ਼ੀ। ਹਰ ਕਥਾ ਹਰ ਜਸ ਸਾਧ ਸੰਗਤ ਸਿਓ, ਇਕ ਮੁਹਤ ਨਾ ਇਹ ਮਨ ਲਾਇਓ। ਵਿਗਸਿਓ ਪੇਖ ਰੰਗ ਕਸੁੰਭ ਕੋ, ਪਰ ਗ੍ਰਹਿ ਜੋਹਨ ਜਾਇਓ। ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਦੇ ਨਾਲ, ਸਾਧ ਸੰਗਤ ਦੇ ਨਾਲ ਇੱਕ ਪਲ ਵਾਸਤੇ ਵੀ ਆਪਣਾ ਇਹ ਮਨ ਨਹੀਂ ਜੋੜਦਾ। ਕਸੁੰਭੇ ਦੇ ਫੁੱਲ ਦੇ ਰੰਗ ਵੇਖ ਕੇ ਖੁਸ਼ ਹੁੰਦਾ ਹੈ ਤੇ ਪਰਾਏ ਘਰ ਵੱਲ ਤੱਕਣ ਤੁਰ ਪੈਂਦਾ। ਇੱਥੇ ਕਿਸੇ ਨੂੰ ਇਸ ਗੱਲ ਦਾ ਬਲੇਮ ਨਹੀਂ ਦਿੱਤਾ ਜਾ ਰਿਹਾ ਕਿ ਉਹ ਸਾਧ ਸੰਗਤ ਵਿੱਚ ਨਹੀਂ ਜੁੜਦਾ ਜਾਂ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਦੇ ਵਿੱਚ ਮਨ ਨਹੀਂ ਜੋੜਦਾ। ਇੱਥੇ ਗੁਰੂ ਸਾਹਿਬ ਇਸ ਸੰਸਾਰ ਦੇ ਜੀਵਾਂ ਦੀ ਸਿਰਫ ਇੱਕ ਸੱਚਾਈ ਬਿਆਨ ਕਰਦੇ ਪਏ ਆ ਕਿ ਸੰਸਾਰ ਦੇ ਵਿੱਚ ਇਹ ਵਰਤਾਰਾ ਵਾਪਰਦਾ ਹੈ ਕਿ ਜੀਵ ਹੈਗੇ ਆ ਜਿਹੜੇ ਪ੍ਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ 'ਚ ਮਨ ਨਹੀਂ ਜੋੜਦੇ, ਜਿਹੜੇ ਸਾਧ ਸੰਗਤ ਦੇ ਵਿੱਚ ਨਹੀਂ ਜੁੜਦੇ, ਜਿਹੜੇ ਦੁਨੀਆ ਦੀਆਂ ਚੀਜ਼ਾਂ ਨੂੰ ਵੇਖ-ਵੇਖ ਕੇ ਖੁਸ਼ ਹੁੰਦੇ ਆ ਤੇ ਪਰਾਏ ਘਰਾਂ ਵੱਲ ਤੱਕਦੇ ਆ। ਇਹਦੇ 'ਚ ਉਹਨਾਂ ਦਾ ਕੋਈ ਕਸੂਰ ਨਹੀਂ। ਇਹ ਗੱਲ ਗੁਰੂ ਸਾਹਿਬ ਨੇ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਪਹਿਲਾਂ ਹੀ ਸਪਸ਼ਟ ਕਰਤੀ ਹੈ। ਜੇ ਉਹ ਅਜਿਹਾ ਕਰਦੇ ਆ ਤਾਂ ਤਾਂ ਹੀ ਕਰਦੇ ਆ, ਪ੍ਰਮਾਤਮਾ ਉਹਨਾਂ ਨੂੰ ਇੰਜ ਹੀ ਕਰਨ ਦੀ ਅਕਲ ਬਖਸ਼ਦਾ ਹੈ।
ਚਰਨ ਕਮਲ ਸਿਓ ਭਾਉ ਨ ਕੀਨੋ, ਨਾਹ ਸਤ ਪੁਰਖ ਮਨਾਇਓ। ਧਾਵਤ ਕਉ ਧਾਵੈ ਬਹੁ ਭਾਂਤੀ, ਜਿਉ ਤੇਲੀ ਬਲਦ ਪਰਮਾਇਓ। ਹੇ ਮਨ, ਤੂੰ ਪ੍ਰਭੂ ਦੇ ਸੋਹਣੇ ਚਰਨਾਂ ਨਾਲ ਪਿਆਰ ਨਹੀਂ ਪਾਇਆ, ਤੂੰ ਗੁਰੂ ਨੂੰ ਪ੍ਰਸੰਨ ਨਹੀਂ ਕੀਤਾ। ਨਾਸਵੰਤ ਪਦਾਰਥਾਂ ਦੀ ਖਾਤਰ ਤੂੰ ਦੌੜਦਾ ਫਿਰਦਾ, ਤੇਰੀ ਭਟਕਣਾ ਕਦੇ ਮੁੱਕਦੀ ਨਹੀਂ। ਜਿਵੇਂ ਤੇਲੀ ਦਾ ਬਲਦ ਕੋਹਲੂ ਅੱਗੇ ਝੁੱਪ ਕੇ ਤੁਰਦਾ ਰਹਿੰਦਾ, ਉਸ ਕੋਹਲੂ ਦੇ ਦੁਆਲੇ ਗੇੜੇ ਕੱਢੀ ਜਾਂਦਾ ਕੱਢੀ ਜਾਂਦਾ, ਪਰ ਉਹਦਾ ਪੈਂਡਾ ਕਦੇ ਮੁੱਕਦਾ ਨਹੀਂ, ਮੁੜ ਮੁੜ ਉਸੇ ਦੁਆਲੇ ਤੁਰਿਆ ਫਿਰਦਾ। ਉਹੀ ਹਾਲ ਮਾਇਕ ਪ੍ਰਵਿਰਤੀ ਵਾਲੇ ਜੀਵ ਦਾ। ਇਹ ਸੋਚ ਕੇ ਉਹ ਮਾਇਆ ਕਮਾਉਂਦਾ ਕਿ ਉਹਦੇ ਨਾਲ ਉਹਨੂੰ ਖੁਸ਼ੀ ਹੋਊਗੀ, ਜੀਵਨ 'ਚ ਸਕੂਨ ਆਊਗਾ। ਮਾਇਆ ਕਮਾਉਂਦਾ ਜਾਂਦਾ, ਸਕੂਨ ਆਉਂਦਾ ਨਹੀਂ, ਖੁਸ਼ੀ ਆਉਂਦੀ ਨਹੀਂ, ਉੱਥੇ ਦਾ ਉੱਥੇ ਹੀ ਰਹਿ ਜਾਂਦਾ, ਦੁੱਖਾਂ ਦੇ ਵਿੱਚ ਘਿਰਿਆ ਹੀ ਰਹਿ ਜਾਂਦਾ, ਚਿੰਤਾਵਾਂ ਦੇ ਵਿੱਚ ਘਿਰਿਆ ਹੀ ਰਹਿ ਜਾਂਦਾ। ਕੋਹਲੂ ਦੇ ਬੈਲ ਵਾਲੀ ਗੱਲ ਉਹਦੇ ਨਾਲ ਵਾਪਰ ਜਾਂਦੀ ਹੈ। ਮਿਹਨਤ ਕਰੀ ਜਾਂਦਾ ਪਰ ਉਸ ਪਰਿਸਥਿਤੀ ਚੋਂ ਬਾਹਰ ਨਿਕਲ ਨਹੀਂ ਪਾ ਰਿਹਾ, ਸਕੂਨ ਵਾਲੀ ਅਵਸਥਾ ਤੇ ਪਹੁੰਚ ਨਹੀਂ ਪਾ ਰਿਹਾ। ਜਿਵੇਂ ਕੋਹਲੂ ਦੇ ਵਿੱਚ ਜੁੜਿਆ ਹੋਇਆ ਬਲਦ ਮਿਹਨਤ ਤਾਂ ਕਰਦਾ, ਤੁਰਦਾ ਤੇ ਸਾਰਾ ਦਿਨ ਹੈ, ਪਰ ਪਹੁੰਚਦਾ ਕਿਤੇ ਨਹੀਂ। ਜਿੱਥੋਂ ਉਹਨੇ ਦਿਨ ਦੀ ਸ਼ੁਰੂਆਤ ਕੀਤੀ ਸੀ, ਦਿਨ ਦੇ ਅਖੀਰ ਤੇ ਵੀ ਉੱਥੇ ਹੀ ਖੜ੍ਹਾ ਹੈ। ਨਾਮ ਦਾਨ ਇਸ਼ਨਾਨ ਨ ਕੀਓ, ਇਕ ਨਿਮਖ ਨਾ ਕੀਰਤ ਗਾਇਓ। ਨਾਨਾ ਝੂਠ ਲਾਏ ਮਨ ਤੋਖਿਓ, ਨਾਹ ਬੂਝੋ ਅਪਨਾਇਓ। ਹੇ ਮਨ, ਮਾਇਆ ਦੇ ਸਵਾਦ ਵਿੱਚ ਮਸਤ ਮਨੁੱਖ ਪ੍ਰਭੂ ਦਾ ਨਾਮ ਨਹੀਂ ਜਪਦਾ, ਸੇਵਾ ਨਹੀਂ ਕਰਦਾ, ਜੀਵਨ ਪਵਿੱਤਰ ਨਹੀਂ ਬਣਾਉਂਦਾ, ਇੱਕ ਪਲ ਭਰ ਵੀ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕਰਦਾ। ਕਈ ਕਿਸਮ ਦੇ ਨਾਸਵੰਤ ਜਗਤ ਦੇ ਵਿੱਚ ਆਪਣੇ ਮਨ ਨੂੰ ਜੋੜ ਕੇ ਸੰਤੁਸ਼ਟ ਰਹਿੰਦਾ ਹੈ, ਆਪਣੇ ਅਸਲ ਪਦਾਰਥ ਨੂੰ ਨਹੀਂ ਪਛਾਣਦਾ। ਪਰ ਉਪਕਾਰ ਨ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਪੰਚ ਦੂਤ ਰਚ ਸੰਗਤ ਗੋਸ਼ਟ, ਮਤਵਾਰੋ ਮਦ ਮਾਇਓ। ਹੇ ਮਨ, ਮਾਇਆ ਦੇ ਵਿੱਚ ਮਗਨ ਹੋਇਆ ਮਨੁੱਖ ਕਦੇ ਹੋਰਨਾਂ ਦੀ ਸੇਵਾ ਭਲਾਈ ਦੇ ਕੰਮ ਨਹੀਂ ਕਰਦਾ, ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਨਹੀਂ ਸਿਮਰਦਾ, ਕਾਮ ਆਦਿਕ ਪੰਜਾਂ ਵੈਰੀਆਂ ਦੇ ਨਾਲ ਸਾਥ ਬਣਾਈ ਰੱਖਦਾ, ਮੇਲ ਮਿਲਾਪ ਰੱਖਦਾ, ਮਾਇਆ ਦੇ ਨਸ਼ੇ 'ਚ ਹੀ ਮਸਤ ਰਹਿੰਦਾ। ਕਰੋ ਬੇਨਤੀ ਸਾਧ ਸੰਗਤ, ਹਰ ਭਗਤ ਵਸ਼ਲ ਸੁਣ ਆਇਓ।
ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਹੇ ਨਾਨਕ ਆਖੋ, ਮੈਂ ਤਾਂ ਸਾਧ ਸੰਗਤ ਵਿੱਚ ਜਾ ਕੇ ਬੇਨਤੀ ਕਰਦਾ ਹਾਂ ਕਿ ਹੇ ਹਰੀ, ਮੈਂ ਇਹ ਸੁਣ ਕੇ ਤੇਰੀ ਸ਼ਰਨ ਆਇਆ ਕਿ ਤੂੰ ਭਗਤੀ ਦੇ ਨਾਲ ਪਿਆਰ ਕਰਨ ਵਾਲਾ ਹੈ। ਮੈਂ ਦੌੜ ਕੇ ਪ੍ਰਭੂ ਦੇ ਦਰ ਤੇ ਆ ਪਿਆ ਹਾਂ ਤੇ ਬੇਨਤੀ ਕਰਦਾ ਹਾਂ ਕਿ ਹੇ ਪ੍ਰਭੂ, ਮੈਨੂੰ ਆਪਣਾ ਬਣਾ ਲੈ ਤੇ ਆਪਣਾ ਬਣਾ ਕੇ ਮੇਰੀ ਇੱਜ਼ਤ ਰੱਖ ਲੈ। ਟੋਡੀ ਮਹਿਲਾ ਪੰਜਵਾਂ। ਮਾਨੁਖ ਬਿਨ ਬੂਝੇ ਬਿਰਥਾ ਆਇਆ, ਅਨਿਕ ਸਾਜ ਸ਼ਿੰਗਾਰ ਬਹੁ ਕਰਤਾ, ਜਿਉ ਮਿਰਤਕ ਉਢਾਇਆ। ਰਹਾਉ। ਹੇ ਭਾਈ, ਜਨਮ ਮਨੋਰਥ ਨੂੰ ਸਮਝਣ ਤੋਂ ਬਿਨਾਂ ਮਨੁੱਖ ਜਗਤ ਦੇ ਵਿੱਚ ਆਇਆ ਵਿਅਰਥ ਹੀ ਜਾਣੋ। ਅਨੇਕਾਂ ਸ਼ਿੰਗਾਰਾਂ ਦੀਆਂ ਬਨਾਵਟਾਂ ਕਰਦਾ ਹੈ ਆਪਣੇ ਸਰੀਰ ਦੇ ਵਾਸਤੇ, ਪਰ ਇਹ ਬਨਾਵਟਾਂ ਇੰਝ ਹੀ ਸਮਝੋ ਜਿਵੇਂ ਮੁਰਦੇ ਨੂੰ ਕੱਪੜੇ ਪਾਏ ਜਾ ਰਹੇ ਹੋਣ। ਜਿਹੜੀ ਮਿਰਤਕ ਦੇਹ ਹੈ ਉਹਨੂੰ ਭਾਵੇਂ ਜਿੰਨਾ ਮਰਜ਼ੀ ਸਜਾ ਸਵਾਰ ਲਵੋ, ਸੋਹਣੇ ਕੱਪੜੇ ਵਸਤਰ ਪਾ ਲਵੋ, ਉਹਨੂੰ ਉਹਨਾਂ ਦਾ ਕੋਈ ਲਾਭ ਨਹੀਂ, ਕੋਈ ਭਾਅ ਨਹੀਂ। ਇਸੇ ਤਰ੍ਹਾਂ ਹੀ ਜਿਹਦਾ ਮਨ ਹੀ ਅੰਦਰੋਂ ਮਰਿਆ ਪਿਆ, ਉਹ ਸਰੀਰ ਦੇ ਉੱਤੇ ਜਿੰਨੇ ਮਰਜ਼ੀ ਸ਼ਿੰਗਾਰ ਕਰ ਲਵੇ, ਆਨੰਦ ਦਾ ਅਹਿਸਾਸ ਨਹੀਂ ਕਰ ਪਾਏਗਾ। ਸੋਸ਼ਲ ਮੀਡੀਆ ਵਗੈਰਾ ਤੇ ਤੁਸੀਂ ਇੱਕ ਫੋਟੋ ਵੇਖੀ ਹੋਣੀ ਹੈ ਜਿਹਦੇ 'ਚ ਕਿ ਇੱਕ ਮਕਾਨ ਹੈ, ਤਰੇੜਾਂ ਪੈ ਚੁੱਕੀਆਂ ਨੇ ਤੇ ਉਹਨਾਂ ਤਰੇੜਾਂ ਦੇ ਉੱਪਰ ਚੇਪੀ ਲਾਈ ਹੋਈ ਹੈ। ਹੁਣ ਉਹ ਚੇਪੀ ਜਿਹੜੀ ਹੈ ਉਹ ਉਸ ਮਕਾਨ ਨੂੰ ਡਿੱਗਣੋਂ ਤੇ ਨਹੀਂ ਰੋਕ ਸਕਦੀ, ਨਾ ਹੀ ਉਹਨੂੰ ਕੋਈ ਸਹਾਰਾ ਦੇ ਰਹੀ ਹੈ। ਉਹ ਬਸ ਲੱਗੀ ਹੈ, ਦਿਖਦੀ ਹੈ, ਸ਼ਾਇਦ ਲਾਉਣ ਵਾਲੇ ਨੂੰ ਕਿਤੇ ਨਾ ਕਿਤੇ ਇਹ ਅਹਿਸਾਸ ਦਿੰਦੀ ਹੈ ਕਿ ਹਾਂ, ਇੱਕ ਸਮੱਸਿਆ ਸੀਗੀ, ਉਹਦਾ ਮੈਂ ਹੱਲ ਕਰ ਲਿਆ। ਇਹੀ ਹਾਲ ਮਨੁੱਖ ਦਾ ਹੈ, ਅੰਦਰੋਂ ਮਰਿਆ ਪਿਆ, ਖੁਸ਼ੀ ਦਾ ਕੋਈ ਅਹਿਸਾਸ ਨਹੀਂ ਹੋ ਰਿਹਾ ਜੀਵਨ ਦੇ ਵਿੱਚ, ਕੋਈ ਆਨੰਦ ਨਹੀਂ, ਸਕੂਨ ਨਹੀਂ। ਸਰੀਰ ਦੇ ਉੱਤੇ ਜ਼ੋਰ ਦੇ ਰੱਖਿਆ, ਉਹਨੂੰ ਸੁਡੌਲ ਬਣਾਉਣ ਦੀਆਂ ਵੀ ਕੋਸ਼ਿਸ਼ਾਂ ਨੇ, ਉਹਦੇ ਤੇ ਸੋਹਣੇ ਸੋਹਣੇ ਵਸਤਰ ਵੀ ਪਾਏ ਜਾ ਰਹੇ ਆ, ਸ਼ਿੰਗਾਰ ਵੀ ਕਰੇ ਜਾ ਰਹੇ ਆ, ਪਰ ਅਜਿਹਾ ਕਰਨ ਦੇ ਬਾਵਜੂਦ ਵੀ ਅੰਦਰੋਂ ਇੱਕ ਆਨੰਦ ਦਾ ਜਿਹੜਾ ਅਹਿਸਾਸ ਆ ਉਹ ਤੇ ਨਹੀਂ ਆ ਰਿਹਾ। ਬਸ ਇੱਕ ਤਸੱਲੀ ਜਿਹੀ ਹੋਈ ਜਾ ਰਹੀ ਹੈ ਕਿ ਹਾਂ, ਮੈਂ ਵਧੀਆ ਮਹਿਸੂਸ ਕਰਦਾ ਅਜਿਹਾ ਕਰਕੇ। ਬਸ ਸਮਝਣ ਵਾਲੀ ਗੱਲ ਇਹ ਹੈ ਕਿ ਉਹ ਤਸੱਲੀ ਜਿਹੜੀ ਹੈ ਉਹ ਝੂਠੀ ਹੈ। ਅਜਿਹੀਆਂ ਚੀਜ਼ਾਂ ਤੁਹਾਨੂੰ ਅੰਦਰੋਂ ਖੁਸ਼ੀ ਨਹੀਂ ਦੇ ਰਹੀਆਂ, ਬਸ ਇੱਕ ਖੁਸ਼ੀ ਦਾ ਭੁਲੇਖਾ ਦੇ ਰਹੀਆਂ। ਜਿਵੇਂ ਕਿ ਉਹ ਚੇਪੀ ਮਕਾਨ ਨੂੰ ਡਿੱਗਣੋਂ ਰੋਕ ਨਹੀਂ ਰਹੀ, ਬਸ ਇੱਕ ਭੁਲੇਖਾ ਦੇ ਰਹੀ ਹੈ। ਧਾਏ ਧਾਏ ਕਿਰਪਨ ਸ਼ਰਮ ਕੀਨੋ, ਇਕੱਤਰ ਕਰੀ ਹੈ ਮਾਇਆ।
ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨ ਆਇਆ। ਜੀਵਨ ਮਨੋਰਥ ਦੀ ਸੂਝ ਤੋਂ ਬਿਨਾਂ ਮਨੁੱਖ ਇਉਂ ਹੈ ਜਿਵੇਂ ਸੂਮ ਕੋਈ ਦੌੜ ਭੱਜ ਕਰਕੇ ਮਿਹਨਤ ਕਰਦਾ ਹੈ, ਮਾਇਆ ਜੋੜਦਾ ਹੈ, ਉਸ ਮਾਇਆ ਦੇ ਨਾਲ ਪੁੰਨਦਾਨ ਕੋਈ ਨਹੀਂ ਕਰਦਾ, ਸੰਤ ਜਨਾਂ ਦੀ ਸੇਵਾ ਨਹੀਂ ਕਰਦਾ, ਤੇ ਉਹ ਧਨ ਅੰਤ ਵੇਲੇ ਉਹਦੇ ਕੰਮ ਵੀ ਨਹੀਂ ਆਉਂਦਾ। ਉਹ ਧਨ ਜਿਹੜਾ ਹੈ ਉਹ ਤੁਹਾਨੂੰ ਅੰਦਰੋਂ ਆਨੰਦ ਦਾ ਅਹਿਸਾਸ ਉਹ ਵੀ ਨਹੀਂ ਕਰਾਉਂਦਾ। ਜਿੰਨੇ ਮਰਜ਼ੀ ਤੁਸੀਂ ਅਮੀਰ ਹੋ ਜਾਵੋ, ਅਮੀਰੀ ਤੇ ਪੈਸਾ ਕਦੇ ਤੁਹਾਨੂੰ ਆਨੰਦ ਦਾ ਅਹਿਸਾਸ ਨਹੀਂ ਕਰਵਾ ਸਕਦੇ, ਬਲਕਿ ਜਿੰਨੀ ਜ਼ਿਆਦਾ ਅਮੀਰੀ ਆਊਗੀ ਉਹ ਆਪਣੇ ਨਾਲ ਹੋਰ ਤਰ੍ਹਾਂ ਦੀਆਂ ਸਮੱਸਿਆਵਾਂ, ਚਿੰਤਾਵਾਂ, ਫਿਕਰ ਲੈ ਕੇ ਆਊਗੀ। ਹੋਰ ਨਹੀਂ ਤਾਂ ਇਹੀ ਫਿਕਰ ਲਾ ਲਓ ਕਿ ਕਿਤੇ ਹੁਣੇ ਅਮੀਰੀ ਮੇਰੇ ਤੋਂ ਖੁੱਸ ਨਾ ਜਾਵੇ, ਕਿਤੇ ਇੰਨਾ ਜੋ ਮੈਂ ਇਹ ਕਮਾ ਲਿਆ ਇਹ ਕਦੇ ਲੁੱਟਿਆ ਨਾ ਜਾਵੇ, ਇਹ ਤਬਾਹ ਨਾ ਹੋ ਜਾਵੇ। ਇਹੀ ਡਰ ਬਹੁਤ ਹੈ ਤੁਹਾਡੇ ਸਕੂਨ ਨੂੰ ਭੰਗ ਕਰਨ ਦੇ ਲਈ। ਸੋ ਪੈਸਾ ਅਸੀਂ ਜਿੰਨਾ ਮਰਜ਼ੀ ਕਮਾਈ ਚੱਲੀਏ, ਉਹ ਪੈਸਾ ਜਿਹੜਾ ਉਹ ਸਾਨੂੰ ਸਕੂਨ ਨਹੀਂ ਦੇ ਸਕਦਾ।
ਕਰ ਆਭਰਨ ਸਵਾਰੀ ਸੇਜਾ, ਕਾਮਨ ਥਾਟ ਬਨਾਇਆ। ਸੰਗ ਨ ਪਾਇਓ ਆਪਣੇ ਭਰਤੇ, ਪੇਖ ਪੇਖ ਦੁਖ ਪਾਇਆ।
ਹੇ ਭਾਈ, ਆਤਮਿਕ ਜੀਵਨ ਦੀ ਸੂਝ ਤੋਂ ਬਿਨਾਂ ਮਨੁੱਖ ਇਉਂ ਹੈ ਜਿਵੇਂ ਕੋਈ ਇਸਤਰੀ ਗਹਿਣੇ ਪਾ ਕੇ ਆਪਣੀ ਸੇਜ ਸਵਾਰਦੀ ਹੈ, ਸੁੰਦਰਤਾ ਦਾ ਅਡੰਬਰ ਕਰਦੀ ਹੈ, ਪਰ ਉਹਨੂੰ ਆਪਣੇ ਖਸਮ ਦਾ ਮਿਲਾਪ ਹਾਸਲ ਨਹੀਂ ਹੁੰਦਾ। ਫਿਰ ਉਹਨਾਂ ਗਹਿਣਿਆਂ ਨੂੰ ਵੇਖ ਵੇਖ ਕੇ ਸਗੋਂ ਦੁੱਖ ਪ੍ਰਤੀਤ ਹੁੰਦਾ ਹੈ।
ਸਾਰੋ ਦਿਨਸ ਮਜੂਰੀ ਕਰਤਾ, ਤਹੁ ਮੁਸਲੈ ਸ਼ਰਾਇਆ। ਖੇਦ ਭਇਓ ਬਿਗਾਰੀ ਨਿਆਈ, ਘਰ ਕੈ ਕਾਮ ਨ ਆਇਆ।
ਨਾਮਹੀਣ ਮਨੁੱਖ ਇਉਂ ਹੈ ਜਿਵੇਂ ਕੋਈ ਮਨੁੱਖ ਸਾਰਾ ਦਿਨ ਮਜ਼ਦੂਰੀ ਕਰਦਾ ਹੈ, ਮੂਲੀ ਦੇ ਨਾਲ ਤੋਹ ਹੀ ਛੱਡਦਾ ਰਹਿੰਦਾ, ਭਾਵ ਕਿ ਘੋਟਣੇ ਦੇ ਨਾਲ ਪੱਤਿਆਂ ਨੂੰ, ਛਿਲਕਿਆਂ ਨੂੰ ਰਗੜਦਾ ਰਹਿੰਦਾ, ਜਾਂ ਕਿਸੇ ਵਿਗਾਰੀ ਨੂੰ ਵਿਗਾਰ ਦੇ ਵਿੱਚ ਨਿਰਾ ਕਸ਼ਟ ਹੀ ਮਿਲਦਾ ਹੈ। ਮਜ਼ਦੂਰ ਦੀ ਮਜ਼ਦੂਰੀ ਜਾਂ ਵਿਗਾਰੀ ਦੀ ਵਿਗਾਰ ਚੋਂ ਉਹਨਾਂ ਦੇ ਆਪਣੇ ਕੰਮ ਕੁਝ ਵੀ ਨਹੀਂ ਆਉਂਦਾ, ਇਹਨਾਂ ਦੇ ਵਿੱਚੋਂ ਕੁਝ ਵੀ ਉਹਨਾਂ ਨੂੰ ਸਕੂਨ ਨਹੀਂ ਦੇ ਪਾਉਂਦਾ।
ਭਇਓ ਅਨੁਗ੍ਰਹਿ ਜਾਂ ਕੋ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ।
ਸਾਧ ਸੰਗਤ ਕੈ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ।
ਹੇ ਦਾਸ ਨਾਨਕ ਆਖੋ, ਹੇ ਭਾਈ, ਜਿਸ ਮਨੁੱਖ ਉੱਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹਦੇ ਹਿਰਦੇ ਵਿੱਚ ਪ੍ਰਮਾਤਮਾ ਆਪਣਾ ਨਾਮ ਵਸਾਉਂਦਾ ਹੈ। ਉਹ ਮਨੁੱਖ ਸਾਧ ਸੰਗਤ ਦੇ ਸ਼ਰਣੀ ਪੈਂਦਾ ਹੈ, ਪ੍ਰਮਾਤਮਾ ਦੇ ਨਾਮ ਦਾ ਆਨੰਦ ਮਾਣਦਾ ਹੈ।
ਟੋਡੀ ਮਹਿਲਾ ਪੰਜਵਾਂ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ, ਤੈਸੀ ਬੁੱਧ ਕਰੋ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਰਹਾਉ।
ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਮੇਰੇ ਹਿਰਦੇ ਵਿੱਚ ਵਸਦਾ ਰਹਿ, ਮੇਰੇ ਅੰਦਰ ਇਹੋ ਜਿਹੀ ਅਕਲ ਦਾ ਚਾਨਣ ਕਰ ਕਿ ਤੇਰੇ ਨਾਲ ਮੇਰੀ ਪ੍ਰੀਤ ਬਣ ਜਾਵੇ। ਪਹਿਲੇ ਸ਼ਬਦ ਦੇ ਵਿੱਚ ਆਪਾਂ ਅਕਲ ਬਾਰੇ ਜਾਣਿਆ ਕਿ ਜਿੱਦਾਂ ਦੀ ਅਕਲ ਜੀਵ ਨੂੰ ਉਹ ਪਰਮਾਤਮਾ ਬਖਸ਼ਦਾ, ਉੱਦਾਂ ਦੀ ਹੀ ਅਕਲ ਜੀਵ ਨੂੰ ਮਿਲਦੀ ਹੈ। ਤੇ ਗੁਰੂ ਸਾਹਿਬ ਇੱਥੇ ਅਰਦਾਸ ਬੇਨਤੀ ਕਰਦੇ ਪਏ ਉਸ ਪਰਮਾਤਮਾ ਦੇ ਅੱਗੇ ਕਿ ਮੈਨੂੰ ਐਸੀ ਅਕਲ ਬਖਸ਼ ਕਿ ਮੇਰੀ ਤੇਰੇ ਨਾਲ ਪ੍ਰੀਤ ਬਣ ਜਾਵੇ।
ਦਾਸ ਤੁਮਾਰੇ ਕੀ ਪਾਵੋ ਧੂਰਾ, ਮਸਤਕ ਲੈ ਲੈ ਲਾਵੋ। ਮਹਾਪਤਿਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ।
ਹੇ ਪ੍ਰਭੂ, ਮੇਰੇ ਤੇ ਇੰਨੀ ਕਿਰਪਾ ਕਰ ਕਿ ਮੈਂ ਤੇਰੇ ਸੇਵਕਾਂ ਦੀ ਚਰਨ ਧੂੜ ਪ੍ਰਾਪਤ ਕਰ ਸਕਾਂ, ਉਸ ਚਰਨ ਧੂੜ ਨੂੰ ਲੈ ਕੇ ਆਪਣੇ ਮੱਥੇ ਉੱਤੇ ਲਾਂਦਾ ਰਹਾਂ। ਚੇਤਾ ਕਰ ਲਈਏ ਕਿ ਇਹਨਾਂ ਪੰਕਤੀਆਂ ਦਾ ਸਿੱਧਾ ਸਿੱਧਾ ਇਹ ਭਾਵ ਨਹੀਂ ਬਣਦਾ ਹੁੰਦਾ ਕਿ ਅਸੀਂ ਪ੍ਰਮਾਤਮਾ ਦੇ ਸੇਵਕ ਜਿੱਥੋਂ ਦੀ ਤੁਰੇ ਉਸ ਰਸਤੇ ਦੇ ਵਿੱਚੋਂ ਧੂੜ ਚੱਕ ਕੇ ਤੇ ਮੱਥੇ ਨੂੰ ਲਾ ਲਈਏ। ਚਰਨ ਧੂੜ ਤੋਂ ਭਾਵ ਹੈ ਕਿ ਪ੍ਰਮਾਤਮਾ ਦੇ ਸੇਵਕਾਂ ਤੋਂ ਕੋਈ ਅਕਲ ਦੀ ਗੱਲ ਸਿੱਖ ਲਈਏ ਕਿ ਹੇ ਪ੍ਰਮਾਤਮਾ, ਮੇਰਾ ਤੇਰੇ ਕਿਸੇ ਸੇਵਕ ਦੇ ਨਾਲ ਮਿਲਾਪ ਕਰਾ, ਮੈਂ ਉਹਦੇ ਕੋਲੇ ਬੈਠਾਂ, ਉਹਦੇ ਤੋਂ ਤੇਰੀਆਂ ਗੱਲਾਂ ਸੁਣਾਂ, ਤੇਰੀ ਸਿਫਤ ਸਲਾਹ ਸੁਣਾਂ, ਕੋਈ ਅਕਲ ਉਹਦੇ ਤੋਂ ਲਵਾਂ, ਕੋਈ ਸਮਝ ਲਵਾਂ ਤੇ ਆਪਣੇ ਮਨ ਵਿੱਚ ਉਸ ਸਮਝ ਨੂੰ ਵਸਾਵਾਂ। ਅਰਦਾਸ ਬੇਨਤੀ ਗੁਰੂ ਸਾਹਿਬ ਉਸ ਪਰਮਾਤਮਾ ਦੇ ਅੱਗੇ ਕਰਦੇ ਨੇ। ਪਰਮਾਤਮਾ ਦੇ ਸੇਵਕਾਂ ਦੀ ਚਰਨ ਧੂੜ ਲੈ ਕੇ ਤੇ ਪਰਮਾਤਮਾ ਦੇ ਗੁਣ ਗਾ ਕੇ ਵੱਡੇ ਵੱਡੇ ਵਿਕਾਰੀਆਂ ਤੋਂ ਵੀ ਪਵਿੱਤਰ ਹੋ ਜਾਂਦੇ ਨੇ। ਮਹਾਪਤਿਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ।
ਆਗਿਆ ਤੁਮਰੀ ਮੀਠੀ ਲਾਗੋ, ਕੀਓ ਤੁਹਾਰੋ ਭਾਵੋ। ਜੋ ਤੂੰ ਦੇਹ ਤਹੀ ਇਹੋ ਤ੍ਰਿਪਤੈ, ਆਨ ਨ ਕਤਹੂ ਧਾਵੋ।
ਹੇ ਪ੍ਰਭੂ, ਇੰਨੀ ਮਿਹਰ ਮੇਰੇ ਤੇ ਕਰ ਕਿ ਮੈਨੂੰ ਤੇਰੀ ਰਜ਼ਾ ਮਿੱਠੀ ਲੱਗਦੀ ਰਹੇ। ਜੋ ਵੀ ਤੂੰ ਮੇਰੇ ਜੀਵਨ ਦੇ ਵਿੱਚ ਕਰੇ ਤੇ ਮੇਰੇ ਤੋਂ ਕਰਾਵੇਂ, ਮੈਨੂੰ ਭਲਾ ਹੀ ਭਲਾ ਲੱਗੇ, ਚੰਗਾ ਹੀ ਚੰਗਾ ਲੱਗੇ। ਤੇਰੀ ਰਜ਼ਾ ਦੇ ਵਿੱਚ ਮੈਂ ਰਾਜ਼ੀ ਰਵਾਂ, ਇੰਨੀ ਕਿਰਪਾ ਮੇਰੇ ਤੇ ਕਰ ਦੇਵੋ, ਮੈਨੂੰ ਤੇਰਾ ਕੀਤਾ ਚੰਗਾ ਲੱਗਦਾ ਰਹੇ। ਜੋ ਕੁਝ ਤੂੰ ਮੈਨੂੰ ਦਿੰਦਾ ਹੈ ਉਸੇ ਵਿੱਚ ਮੇਰਾ ਇਹ ਮਨ ਸੰਤੁਸ਼ਟ ਰਹੇ, ਮੈਂ ਕਿਸੇ ਹੋਰ ਪਾਸੇ ਭਟਕਦਾ ਨਾ ਫਿਰਾਂ।
ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਗਲ ਰੇਣ ਹੋਏ ਰਹੀਐ। ਸਾਧੂ ਸੰਗਤ ਹੋਏ ਪ੍ਰਾਪਤ, ਤਾਂ ਪ੍ਰਭ ਆਪਣਾ ਲਹੀਐ।
ਹੇ ਮੇਰੇ ਮਾਲਕ ਪ੍ਰਭੂ, ਮੇਰੇ ਤੇ ਕਿਰਪਾ ਕਰਕੇ ਮੈਂ ਤੈਨੂੰ ਸਦਾ ਆਪਣੇ ਨੇੜੇ ਵਸਦਾ ਜਾਣਦਾ ਰਹਾਂ। ਹੇ ਭਾਈ, ਸਭਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹਿਣਾ ਚਾਹੀਦਾ। ਜਦੋਂ ਗੁਰੂ ਦੀ ਸੰਗਤ ਹਾਸਲ ਹੁੰਦੀ ਹੈ ਤਦੋਂ ਆਪਣੇ ਪ੍ਰਭੂ ਨੂੰ ਲੱਭ ਲਈਦਾ।
ਸਦਾ ਸਦਾ ਹਮ ਸ਼ੋਹਰੇ ਤੁਮਰੇ, ਤੂੰ ਪ੍ਰਭ ਹਮਰੋ ਮੀਰਾ। ਨਾਨਕ ਬਾਰਕ ਤੁਮ ਮਾਤ ਪਿਤਾ, ਮੁਖ ਨਾਮ ਤੁਮਾਰੋ ਖੀਰਾ।
ਹੇ ਨਾਨਕ ਆਖੋ, ਹੇ ਪ੍ਰਭੂ, ਅਸੀਂ ਜੀਵ ਸਦਾ ਹੀ ਤੇਰੇ ਅਣਜਾਣ ਬੱਚੇ ਹਾਂ। ਤੂੰ ਸਾਡੀ ਮਾਂ ਹੈ, ਸਾਡਾ ਪਿਓ ਹੈ। ਮਿਹਰ ਕਰ ਕਿ ਤੇਰਾ ਨਾਮ ਸਾਡੇ ਮੂੰਹ ਵਿੱਚ ਰਹੇ, ਜਿਵੇਂ ਆ ਮਾਪੇ ਆਪਣੇ ਬੱਚੇ ਦੇ ਮੂੰਹ ਵਿੱਚ ਦੁੱਧ ਪਾਉਂਦੇ ਰਹਿੰਦੇ ਹਨ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 712ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅਕਲ ਸਾਨੂੰ ਕਿੰਨੀ ਕੁ ਮਿਲਦੀ ਹੈ, ਇਹ ਪਰਮਾਤਮਾ ਨਿਰਧਾਰਤ ਕਰਦਾ। ਇਹ ਪ੍ਰਮੁੱਖ ਗੱਲ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਸਿੱਖੀ। ਜੀਵ ਜੋ ਵੀ ਕਰਦੇ ਹੈ ਉਹਨਾਂ ਦਾ ਆਪਣਾ ਕਸੂਰ ਨਹੀਂ ਹੈ। ਜੇਕਰ ਕਿਸੇ ਦਾ ਕੀਤਾ ਕੋਈ ਕੰਮ ਸਾਨੂੰ ਚੰਗਾ ਨਹੀਂ ਲੱਗ ਰਿਹਾ ਤਾਂ ਇਸ ਗੱਲ ਨੂੰ ਦਿਲ 'ਚ ਰੱਖੀਏ, ਮਨ 'ਚ ਰੱਖੀਏ ਕਿ ਇਹਦੇ 'ਚ ਉਹਦਾ ਕਸੂਰ ਨਹੀਂ। ਜਿੰਨੀ ਅਕਲ ਉਸ ਪਰਮਾਤਮਾ ਨੇ ਉਹਨੂੰ ਬਖਸ਼ੀ ਹੈ, ਉਹਦੇ ਅਨੁਸਾਰ ਹੀ ਉਹ ਆਪਣੇ ਜੀਵਨ ਦੇ ਵਿੱਚ ਜੋ ਵੀ ਕੰਮ ਕਰਦਾ ਕਰਦਾ ਪਿਆ। ਤੇ ਨਾਲ ਹੀ ਇਸ ਗੱਲ ਦਾ ਵੀ ਅਹਿਸਾਸ ਰੱਖੀਏ ਕਿ ਜੇਕਰ ਸਾਨੂੰ ਉਹਦਾ ਕੀਤਾ ਕੰਮ ਚੰਗਾ ਨਹੀਂ ਲੱਗ ਰਿਹਾ, ਉਹਦੇ ਕੰਮ ਨੂੰ ਦੇਖ ਕੇ ਅਸੀਂ ਦੁਖੀ ਮਹਿਸੂਸ ਹੋ ਰਹੇ ਹਾਂ, ਦੁੱਖ ਮਹਿਸੂਸ ਕਰ ਰਹੇ ਹਾਂ, ਤਾਂ ਸਾਡੀ ਵੀ ਅਕਲ ਇੱਦਾਂ ਦੀ ਪਰਮਾਤਮਾ ਨੇ ਸਾਨੂੰ ਦਿੱਤੀ ਹੈ। ਜੇਕਰ ਇਸ ਗੱਲ ਦਾ ਸਾਨੂੰ ਅਹਿਸਾਸ ਹੋ ਰਿਹਾ ਕਿ ਜਿੰਨੀ ਕੁ ਅਕਲ ਸਾਨੂੰ ਉਸ ਪਰਮਾਤਮਾ ਨੇ ਦਿੱਤੀ ਹੈ ਉਹ ਸਹੀ ਨਹੀਂ, ਉਹ ਸਾਨੂੰ ਸਕੂਨ ਨਹੀਂ ਦੇ ਪਾ ਰਹੀ, ਤਾਂ ਅਸੀਂ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਹੇ ਪਰਮਾਤਮਾ, ਸਾਡੀ ਅਕਲ ਨੂੰ ਸੰਵਾਰ, ਐਸੀ ਅਕਲ ਦੇ ਕਿ ਅਸੀਂ ਤੇਰੀ ਰਜ਼ਾ ਦੇ ਵਿੱਚ ਰਾਜ਼ੀ ਰਹਿ ਸਕੀਏ, ਤੇਰਾ ਕੀਤਾ ਸਾਨੂੰ ਚੰਗਾ ਹੀ ਚੰਗਾ ਲੱਗਦਾ ਰਹੇ। ਇਸੇ ਅਰਦਾਸ ਬੇਨਤੀ ਦੇ ਨਾਲ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।